ਮੈਂ ਸੰਤੋਖ ਸਿੰਘ ਔਲਖ, ਮਹੱਲਾ ਧਰਮਪੁਰਾ ਕਾਦੀ।
ਹਾਂਜੀ, ਕੀ ਸਮੱਸਿਆ ਆ ਰਹੀ? ਕੀ ਸਮ- ਸਮੱਸਿਆ ਆ ਰਹੀ ਹੈ?
ਐ ਸਮੱਸਿਆ ਇਹ ਆ, ਧਰਮਪੁਰੇ ਮੁਹੱਲੇ ਤੇ ਜਿਹੜੀਆਂ ਗਲੀਆਂ, ਅਹ ਖਾਸ ਕਰਕੇ ਨਾਲੀਆਂ, ਉਹਨਾਂ ਦਾ ਬਹੁਤ ਮੰਦਾ ਹਾਲ ਆ। ਅਸੀਂ ਕਮੇਟੀ ਘਰ ਦੋ ਚਾਰ ਵਾਰ ਜਾ ਵੀ ਆਏ ਆ, ਕਿਉਂਕਿ ਇਹ ਮੇਨ ਰਸਤਾ ਵਾ ਖਾਸ ਕਰਕੇ ਬੱਚਿਆਂ ਵਾਸਤੇ, ਕਿਉਂਕਿ ਆਮ ਸਕੂਟਰ, ਮੋਟਰਸਾਈਕਲ ਜਾਂ ਆਪਣਾ ਸੁਜ਼ੂਕੀ ਤੇ ਸਕੂਲ ਦੀਆਂ ਗੱਡੀਆਂ ਨਹੀਂ ਚੱਲਦੀਆਂ।
ਸਕੂਲ ਦੀਆਂ ਗੱਡੀਆਂ,
ਤੇ ਗ- ਗਲੀ ਦੇ ਵਿੱਚ ਬੜਾ ਵੱਡਾ ਟੋਆ ਪਿਆ।
ਕਿੰਨੇ ਫੁੱਟ ਹੈ? ਕਿੰਨਾ ਕੁ ਡੂੰਘਾ?
ਅ ਦੋ ਫੁੱਟ, ਦੋ ਫੁੱਟ ਕਰੋ, ਹਾਂ ਚਲੋ, ਅ, ਦੋ ਤਿੰਨ ਫੁੱਟ ਤੇ ਦੋ ਤਿੰਨ ਫੁੱਟ ਡੂੰਘਾ ਤੇ ਛੇ ਸੌ ਛੇ ਫੁੱਟ ਅ, ਲੰਬਾਈ ਹੈ, ਕਿਉਂਕਿ ਮਹਿਕਮੇ ਨੇ ਕੋਈ ਧਿਆਨ ਨਹੀਂ ਦਿੱਤਾ।
ਦੋ ਫੁੱਟ ਡੂੰਘਾ ਤੇ ਪੰਜ ਫੁੱਟ, ਛੇ ਅੱਠ ਫੁੱਟ ਲੰਬਾ।
ਇੱਥੇ ਬਹੁਤ ਸਾਰਿਆਂ ਨੂੰ ਸੱਟਾਂ ਲੱਗੀਆਂ ਵਾ, ਕਿਉਂਕਿ ਜਿਹੜਾ ਬੰਦਾ ਦੂਰੋਂ ਆਉਂਦਾ ਉਹ ਇਹਦੇ ਵੱਲ ਨਹੀਂ ਵੇਖਦਾ, ਉਹਦਾ ਧਿਆਨ ਸਿੱਧਾ ਹੁੰਦਾ ਜਾਣ ਵਾਸਤੇ, ਸੱਜੇ ਖੱਬੇ ਵੇਖਣ ਦਾ। ਪਰ ਬਦਕਿਸਮਤੀ ਜਿਹੜੇ ਵੇਖਦੇ ਉਹ ਵਿੱਚ ਡਿੱਗਦੇ ਆ ਔਰ ਕਈਆਂ ਤੇ ਸੱਟਾਂ ਵੀ ਲੱਗੀਆਂ। ਤੇ ਸਾਡੀ ਬੇਨਤੀ ਆ, ਬਾਰ-ਬਾਰ ਹੋਣ ਨਾਲ ਇੱਥੇ ਹੋਰ ਵੱਡਾ ਹਾਦਸਾ ਵੀ ਹੋ ਸਕਦਾ ਵਾ। ਇਸ ਕਰਕੇ ਕਮੇਟੀ ਵਾਲਿਆਂ ਨੂੰ ਅਜੇ ਬੇਨਤੀ ਆ, ਕਿਰਪਾ ਕਰਕੇ ਧਰਮਪੁਰੇ ਮੁਹੱਲੇ ਦਾ ਆਣ ਕੇ ਮੌਕੇ ਤੇ ਵੇਖ ਕੇ ਗਏ ਤੁਸੀਂ ਹਾਲ। ਇੱਥੇ ਆਪਣੇ ਪ੍ਰਧਾਨ ਜੀ ਆਏ ਵੀ ਸੀ, ਉਹ ਵੇਖ ਕੇ ਵੀ ਗਏ ਆ, ਪਰ ਬਦਕਿਸਮਤੀ ਵੇਖਣ ਦੇ ਬਾਵਜੂਦ ਅਜੇ ਤੱਕ ਉਹ ਪੁਲੀ ਮੁਰੰਮਤ ਨਹੀਂ ਹੋਈ। ਸੋ ਸਾਡੀ ਬੇਨਤੀ ਆ।
ਪ੍ਰਧਾਨ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਅਧਿਕਾਰੀ ਆਏ?
ਸਾਰੇ ਉਹ ਕੀ ਰੱਜੂ ਸਾਰੇ ਆਏ ਸੀ। ਹਾਂਜੀ।
ਪੱਤੂ ਵੀ ਆਇਆ ਸੀ।
ਅੱਛਾ ਜੀ,
ਹਾਂਜੀ।
ਹਾਂਜੀ।
ਬਾਕੀ
ਵਾਰਡ ਪੱਤੂ ਜੀ ਹੈ ਨਾ,
ਅੱਛਾ, ਮਤਲਬ ਸਾਰੇ ਆਏ ਜਿੰਨੇ ਵੀ ਮੋਹਤਬਰ ਬੰਦੇ ਆ।
ਰਾਜੂ ਵੇਖ ਕੇ ਗਏ।
ਰਾ- ਰਾਜਾ ਵੀ ਆਇਆ ਸੀ।
ਅਰ ਸਾਡੀ ਮੰਗ ਤੇ ਇਹੀ ਆ ਵੀ ਇਹ ਬਣਨੀ ਚਾਹੀਦੀ ਆ ਵੀ
ਅੱਛਾ, ਕੀ ਮੰਗ ਹੈ ਤੁਹਾਡੀ?
ਸਾਡੀਆਂ ਨਾਲੀਆਂ ਸਵਾਰ।
ਇੱਥੇ ਕਿਸੇ ਦਾ ਨੁਕਸਾਨ ਨਾ ਹੋਵੇ, ਕਿਉਂਕਿ ਹਮਦਰਦੀ ਸਾਨੂੰ ਆਉਣੀ ਇੱਥੇ, ਇਹ ਸਾਡੇ ਤੇ ਗੱਲ ਆਉਣੀ ਸਾਰੀ। ਸਾਡੀ ਬੇਨਤੀ ਆ ਵੀ ਅੱਗੋਂ ਤੋਂ ਕੋਈ ਛੋਟਾ ਬੱਚਾ, ਦੂਜਾ ਕੋਈ ਲਟਕੀ ਆ, ਉਹ ਡਿੱਗ ਕੇ ਕਿਤੇ ਕੋਈ ਲੱਤ ਬਾਂਹ ਨਾ ਤੁੜਾ ਲੇ ਤਾਂ ਉਹ ਗਾੜੇ ਵਾਂਝੇ ਹੋ ਜਾਣਗੇ।
ਅੱਗੋਂ ਗਰਮੀ ਆ ਰਹੀ ਹੈ, ਪਾਣੀ ਵੀ ਇਕੱਠਾ ਹੋ ਰਿਹਾ, ਮੱਛਰ ਵੀ ਆ ਰਿਹਾ।
ਪਾਣੀ ਇਕੱਠਾ ਹੋ ਰਿਹਾ, ਮੱਛਰ ਪੈਦਾ ਹੋ ਰਿਹਾ ਵਾ ਧੜਾ ਧੜ। ਇਸ ਕਰਕੇ ਸਾਡੀ ਬੇਨਤੀ ਦੁਬਾਰਾ ਵੀ ਇਹ ਖੱਜਲ ਖੁਆਰੀ ਬੰਦ ਕੀਤੀ ਜਾਵੇ ਤੇ ਇਹਨੂੰ ਛੇਤੀ ਤੋਂ ਛੇਤੀ ਪੁਲੀ ਨੂੰ ਬਣਾਇਆ ਜਾਵੇ।
Thank ਨਾ।
ਦਾ ਨਿਵਾਸੀ ਹਾਂ ਜੀ, ਇਸ ਮੁਹੱਲੇ ਦੇ ਵਿੱਚ ਰਹਿੰਦਿਆਂ ਬਹੁਤ ਚਿਰ ਹੋ ਗਿਆ ਤੇ ਤਿੰਨ ਚਾਰ ਮਹੀਨੇ ਤੋਂ ਇਹ ਨਾਲੀ ਟੁੱਟੀ ਹੋਈ ਹੈ। ਕਈ ਵਾਰੀ ਅਸੀਂ ਕੰਪਲੇਂਟ ਕੀਤੀ ਹੈ, ਆ ਜਾਂਦੇ ਆ, ਵੇਖ ਕੇ ਤੁਰ ਜਾਂਦੇ ਆ, ਇਹਦਾ ਪਰ ਹੱਲ ਕੋਈ ਨਹੀਂ ਹੋਇਆ। ਇੱਥੇ ਸ੍ਰੀ ਗੁਰਦੁਆਰਾ ਸਾਹਿਬ ਨੂੰ ਰਸਤਾ ਵੀ ਜਾਂਦਾ ਹੈ, ਸ਼੍ਰੀ ਕ੍ਰਿਸ਼ਨ ਮੰਦਿਰ ਵੀ ਜਾਂਦਾ ਹੈ। ਇੱਧਰ ਹੀ ਕਈ ਬੱਚਿਆਂ ਦੇ ਸਕੂਲ ਹਨ ਜਿਨ੍ਹਾਂ ਦੀਆਂ ਗੱਡੀਆਂ ਇੱਥੇ ਆ ਕੇ ਫਸ ਜਾਂਦੀਆਂ ਹਨ। ਇੱਕ ਗੱਡੀ ਤੇ ਇੱਥੇ ਉਲਟ ਚੱਲੀ ਸੀ, ਉਹਨੂੰ ਬਾਹਰ ਮਸਾਂ ਫੜ ਕੇ ਸਿੱਧਾ ਕੀਤਾ। ਜੇ ਉਹ ਗੱਡੀ ਉਲਟ ਜਾਂਦੀ ਤੇ ਹੋ ਸਕਦਾ ਸੀ ਕਈ ਨੁਕਸਾਨ ਵੀ ਹੋ ਜਾਂਦੇ, ਪਰ ਅਸੀਂ ਨਹੀਂ ਚਾਹੁੰਦੇ ਕਿ ਕੋਈ ਹਿਊਮਨ ਨੁਕਸਾਨ ਹੋਵੇ। ਹਾਂਜੀ, ਇਹ ਸਮਾਜ ਸੇਵਾ ਵਾਸਤੇ ਇਹਨਾਂ ਨੂੰ ਧਿਆਨ ਕਰਦਿਆਂ ਹੋਇਆਂ ਸਭ ਦੀ ਜ਼ਿੰਦਗੀ ਦਾ ਖਿਆਲ ਕਰਦਿਆਂ ਹੋਇਆਂ ਇਸ ਪੁਲੀ ਨੂੰ ਜਲਦੀ ਤੇ ਜਲਦੀ ਬਣਾਇਆ ਜਾਵੇ। ਇੱਥੇ ਇਸੇ ਮਹੱਲੇ ਦੁਕਾਨਾਂ ਵੀ ਨੇ, ਮੋਟਰਸਾਈਕਲ ਲੰਘਦੇ ਨੇ, ਸਕੂਟਰ ਲੰਘਦੇ ਨੇ, ਕਾਰਾਂ ਵੀ ਲੰਘਦੀਆਂ ਨੇ, ਪਰ ਹੱਲ ਕੋਈ ਨਹੀਂ ਹੁੰਦਾ। ਉਹ ਵੇਖ ਕੇ ਵਿਚਾਰੇ ਤੇ ਇਹ ਕਦੀ ਪਿੱਛਾਂ ਨੂੰ, ਕਦੀ ਉਧਰ ਨੂੰ ਜਾਂਦੇ ਆ, ਕਦੀ ਉਧਰ ਨੂੰ ਜਾਂਦੇ ਆ, ਕੋਈ ਗੱਲਬਾਤ ਦੀ।
ਜੇ ਕਮੇਟੀ ਵਾਲੇ ਨਾ ਕਰਨਗੇ, ਕੀ ਸੰਘਰਸ਼ ਕਰੋਗੇ?
ਜੇ ਜੇਕਰ ਸਾਡੀ ਹੁਣ ਵੀ ਨਾ ਸੁਣੀ ਗਈ, ਅਸੀਂ ਦੋ ਚਾਰ ਵਾਰੀ ਅੱਗੇ ਕਿਹਾ ਪਰ ਸਾਡੀ ਨਹੀਂ ਸੁਣੀ ਗਈ ਅੱਜ ਤੱਕ, ਪਰ ਜੇਕਰ ਹੁਣ ਵੀ ਨਾ ਸੁਣੀ ਤੇ ਇਸ ਤੋਂ ਬਾਅਦ ਅਗਲਾ ਸਟੈਪ ਧਰਨਾ ਹੋਏਗਾ ਕਮੇਟੀ ਘਰ ਦੇ ਬਿਲਕੁਲ ਸਾਹਮਣੇ।
ਧਰਨਾ ਕਮੇਟੀ ਘਰ ਕਰ ਕਮੇਟੀ ਘਰ
ਅਸੀਂ ਚਾਹੁੰਦੇ ਹਾਂ ਕਿ ਇਸ ਕੰਮ 'ਚ ਅਸੀਂ ਨਾ ਪਈਏ, ਮਹੱਲੇਦਾਰ ਹਾਂ, ਸ਼ਹਿਰ ਵਾਸੀ ਹਾਂ, ਤੇ ਅਸੀਂ ਕਿਸੇ ਦੇ ਖਿਲਾਫ ਨਹੀਂ, ਤੇ ਕੰਮ ਤੇ ਅਸੀਂ ਇਹ ਕਰਨਾ ਚਾਹੁੰਦੇ ਹਾਂ ਕਿ ਭਲਾਈ ਦਾ ਕੰਮ ਹੈ, ਸਮਾਜ ਸੇਵਾ, ਇਹ ਕਰੋ, ਜ਼ਰੂਰ ਕਰੋ।
ਰੋਡ ਤੇ ਜਾਮ ਕੀਤੀ ਜਾਵੇ।
ਜੇ ਤੁਸੀਂ ਕਰ ਸਕਦੇ ਹੋ ਤਾਂ ਕਰੋ, ਨਹੀਂ ਕਰ ਸਕਦੇ ਤੇ ਨਾ ਕਰ ਦਿਓ, ਮਹੱਲੇ ਵਾਲੇ ਆਪਣੇ ਕੋਲੋਂ ਪੈਸੇ ਪਾ ਕੇ ਕਰ ਦੇਣਗੇ। ਪਰ ਇਹ ਸ਼ਰਤ ਸਾਡੀ ਹੈ, ਕੱਲ ਨੂੰ ਤੁਹਾਡੇ ਵੱਲੋਂ ਕੋਈ ਆ ਕੇ ਉਂਗਲੀ ਕਰੇ ਕਿਉਂ ਕੀਤਾ, ਤੇ ਫਿਰ ਮਹੱਲੇ ਵਾਲੇ ਤੁਹਾਡੇ ਬਿਲਕੁਲ ਖਿਲਾਫ ਜੇ।